ਮੈਂ ਉਪ ਚੇਅਰਮੈਨ ਜਸਪਾਲ ਸਿੰਘ ਪੰਨੂ, ਕਿਸਾਨ ਐਂਡ ਖੇਤ ਮਜ਼ਦੂਰ ਸੈੱਲ ਕਾਂਗਰਸ ਪੰਜਾਬ, ਜੋ ਕੱਲ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਜੋ ਫਾਈਨੈਂਸ ਮਿਨਿਸਟਰ ਮਨਪ੍ਰੀਤ ਸਿੰਘ ਜੀ ਬਾਦਲ ਸਾਹਿਬ ਦੀ ਰਹਿਨੁਮਾਈ ਹੇਠ ਜੋ ਕੱਲ ਪੰਚਾਂ ਸਰਪੰਚਾਂ ਨੂੰ ਸਹੁੰ ਚੁੱਕ ਸਮਾਗਮ ਜਿਹੜਾ ਕੱਲ ਕਰਵਾਇਆ ਜਾਣਾ ਸੀ, ਉਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਕੁਲਬੀਰ ਸਿੰਘ ਜੀ ਜੀਰਾ ਸਾਹਿਬ ਜੀ ਨੇ ਜੋ ਬਾਈਕਾਟ ਕੀਤਾ, ਇਹ ਬਹੁਤ ਵੱਡਾ ਦਲੇਰਨਾਮਾ ਫੈਸਲਾ ਹੈ, ਕਿਉਂਕਿ ਜਿਹੜੀ ਸੱਚ ਕਹਿਣਾ ਬਹੁਤ ਮੁਸ਼ਕਲ ਹੈ, ਕਿਉਂਕਿ ਸਟੇਜ ਤੇ ਵੱਡੇ ਅਫਸਰ ਬੈਠੇ ਸੀ, ਵੱਡੇ ਅਫਸਰਾਂ ਦੇ ਸਾਹਮਣੇ ਇਹ ਬਿਆਨ ਕਰਨਾ ਇੱਕ ਬਹੁਤ ਔਖੀ ਗੱਲ ਹੈ, ਕਿਉਂਕਿ ਉਹਨਾਂ ਨੇ ਇਹ ਸਪਸ਼ਟ ਕਰ ਦਿੱਤਾ ਕਿ ਜੇ ਪ੍ਰਸ਼ਾਸਨ ਦੇ ਵਿੱਚ ਕਾਲੀਆਂ ਭੇਡਾਂ ਨਾ ਹੋਣ ਤਾਂ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਹੈ। ਇਸੇ ਤਰ੍ਹਾਂ ਸਾਡੇ ਹਲਕੇ ਜੀਰੇ ਦੇ ਵਿੱਚ ਪਿਛਲੇ ਸਮੇਂ ਤੋਂ ਲੈ ਕੇ ਐਮਐਲਏ ਸਾਹਿਬ ਨੇ ਨਸ਼ੇ ਨੂੰ ਰੋਕਣ ਵਾਸਤੇ ਬਹੁਤ ਵੱਡੀ ਪੱਧਰ ਤੇ ਮੁਹਿੰਮ ਚਲਾਈ ਆ, ਪਰ ਇਹ ਜਿਹੜੀਆਂ ਕਾਲੀਆਂ ਭੇਡਾਂ ਵੱਡੇ ਉੱਚ ਅਹੁਦਿਆਂ ਤੇ ਬੈਠੀਆਂ, ਇਹ ਦੂਸਰੀਆਂ ਪਾਰਟੀਆਂ ਦੇ ਨਾਲ ਮਿਲ ਕੇ ਜਿਹੜੇ ਆ ਸਮਗਲਰਾਂ ਨੂੰ ਸ਼ਹਿ ਦੇ ਰਹੇ ਆ। ਜਿਸ ਤਰ੍ਹਾਂ ਪਿੱਛੇ ਜਿਹੜੇ ਸ਼ਰਾਬ ਦੇ ਠੇਕੇ ਸੀ, ਉਹਨਾਂ ਦੀਆਂ ਨਜਾਇਜ਼ ਬ੍ਰਾਂਚਾਂ ਐਮਐਲਏ ਸਾਹਿਬ ਨੇ ਬੰਦ ਕਰਾਈਆਂ ਬੰਦ ਕਰਾਈਆਂ, ਪਰ ਇਹਨਾਂ ਨੇ ਉਹਨਾਂ ਬ੍ਰਾਂਚਾਂ ਨੂੰ ਦੁਬਾਰੇ ਵੱਡੇ ਅਫਸਰਾਂ ਦੀ ਸ਼ਹਿ ਦੇ ਨਾਲ ਫੇਰ ਖੁਲਵਾਇਆ। ਦੂਸਰੇ ਪਾਸੇ ਸਾਡੇ ਹਲਕੇ ਤੋਂ ਹਰਮਨ ਪਿਆਰਤਾ ਐਮਐਲਏ ਕੁਲਬੀਰ ਸਿੰਘ ਜੀ ਜੀਰਾ, ਸਾਬਕਾ ਮੰਤਰੀ ਜਥੇਦਾਰ ਇੰਦਰਜੀਤ ਸਿੰਘ ਜੀ ਜੀਰਾ, ਉਹਨਾਂ ਦੇ ਪਿਆਰ ਦਾ ਸਦਕਾ ਸਾਡੇ ਹਲਕੇ ਦੇ ਵਿੱਚ ਜੋ ਪਿੱਛੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ, ਉਸ ਤੋਂ ਬਾਅਦ ਪੰਚਾਂ ਸਰਪੰਚਾਂ ਦੀਆਂ ਚੋਣਾਂ ਹੋਈਆਂ, ਇਹ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤੇ ਖੁਸ਼ਖਬਰੀ ਵਾਲੀ ਗੱਲ ਆ ਕਿ ਸਭ ਤੋਂ ਵੱਧ ਜਿਹੜੀਆਂ ਸਰਬਸੰਮਤੀਆਂ ਉਹ ਜੀਰਾ ਹਲਕੇ ਦੇ ਵਿੱਚ ਹੋਈਆਂ। ਇਹਦਾ ਸਿੱਟਾ ਕੀ ਆ? ਇਹਦਾ ਸਿੱਟਾ ਜੀਰਾ ਪਰਿਵਾਰ ਨੂੰ ਸੀ ਜਾਂਦਾ, ਸਾਰਾ ਸਿਹਰਾ ਸਾਰਾ ਜੀਰਾ ਪਰਿਵਾਰ ਨੂੰ ਜਾਂਦਾ, ਕਿਉਂਕਿ ਜੀਰਾ ਪਰਿਵਾਰ ਨੇ ਦਿਨ ਰਾਤ ਮਿਹਨਤ ਕਰਕੇ ਇਸ ਹਲਕੇ ਦੇ ਵਿੱਚ ਵਿਕਾਸ ਕਰਵਾਇਆ। ਤੇ ਜਿਸ ਤਰ੍ਹਾਂ ਜੀਰਾ ਪਰਿਵਾਰ ਪਿੰਡਾਂ ਦੇ ਵਿੱਚ ਜਾ ਕੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਆਪਾਂ ਸਰਬਸੰਮਤੀਆਂ ਕਰਾਈਏ, ਜੇ ਆਪਾਂ ਪੈਸੇ ਲਾ ਕੇ ਸਰਪੰਚ ਬਣਾਵਾਂਗੇ ਤਾਂ ਅੱਗੇ ਆਪਣੇ ਪਿੰਡ ਦਾ ਇਹ ਕੀ ਵਿਕਾਸ ਕਰਨਗੇ। ਇਹਨਾਂ ਬੇਨਤੀਆਂ ਨੂੰ ਲੋਕਾਂ ਨੇ ਮੰਨਿਆ ਔਰ ਸਰਬਸੰਮਤੀਆਂ ਕੀਤੀਆਂ, ਸਰਬਸੰਮਤੀਆਂ ਦੇ ਨਾਲ ਪੰਚ ਸਰਪੰਚ ਜਿਹੜੇ ਬਣਾਏ ਆ। ਦੁਬਾਰਾ ਫੇਰ ਜੋ ਕੱਲ ਐਮਐਲਏ ਜੀਰਾ ਸਾਹਿਬ ਨੇ ਬਹੁਤ ਵੱਡਾ ਦਲੇਰਨਾਮਾ ਫੈਸਲਾ ਲਿਆ, ਸਹੁੰ ਚੁੱਕ ਸਮਾਗਮ ਦਾ ਬਾਈਕਾਟ ਕੀਤਾ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।